ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਫਿਰ ਤੋਂ ਲੈ ਕੇ ਆ ਗਏ ਹਾਂ ਜੀ ਤੁਹਾਡੇ ਵਾਸਤੇ ਫਰੋਕ ਤੇ ਲਹਿੰਗਿਆਂ ਦੀ ਸੇਲ। ਠੀਕ ਹੈ, ਸੀਜ਼ਨ ਕਲੀਅਰ ਸੇਲ ਆ। ਲਾਈਟ ਕਲਰ ਤੇ ਥੋੜੀ ਬਹੁਤੀ ਡਸਟ ਹੋ ਸਕਦੀ ਹੈ। ਬਹੁਤ ਹੀ ਸੋਹਣੇ ਪੀਸ ਆ ਪਰ ਇਹ, ਠੀਕ ਹੈ, ਤੇ ਬਹੁਤ ਹੀ ਘੱਟ ਰੇਟਾਂ 'ਚ ਤੁਹਾਨੂੰ ਮੇਲਾ ਲੁੱਟਣ ਵਾਲਾ ਸੌਦਾ ਹੈ ਤੇ ਤੁਸੀਂ ਮੇਲਾ ਲੁੱਟ ਸਕਦੇ ਜੇ। ਬਹੁਤ ਸਾਰੇ ਭੈਣ ਭਰਾਵਾਂ ਨੇ ਫਾਇਦਾ ਲਿਆ ਹੈ, ਤੁਸੀਂ ਵੀ ਲਓ ਫਾਇਦਾ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ ਵੱਧ ਤੋਂ ਵੱਧ, ਤਾਂ ਜੋ ਵੱਧ ਤੋਂ ਵੱਧ ਜਾਣਿਆਂ ਤੱਕ ਸੇਲ ਵਾਲੀ ਵੀਡੀਓ ਪਹੁੰਚ ਸਕੇ ਤੇ ਲੋਕੀ ਸੇਲ ਦਾ ਫਾਇਦਾ ਲੈ ਲੈਣ। ਠੀਕ ਹੈ ਜੀ, ਤੇ ਚਲੋ ਦੇਖਦੇ ਹਾਂ ਅੱਜ ਦਾ ਆਪਾਂ ਕਲੈਕਸ਼ਨ ਦੇਖਦੇ ਹਾਂ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਊਗਾ, ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਪਊਗੀ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਠੀਕ ਹੈ ਜੀ, ਤੇ ਵੀਡੀਓ ਦੀ ਟਾਈਮਿੰਗ, ਸੇਲ ਵਾਲੀ ਦੀ ਵੀਡੀਓ ਦੀ ਟਾਈਮਿੰਗ ਹੋਏਗੀ ਸਵੇਰੇ 10 ਤੋਂ 11 ਵਜੇ ਦੇ ਵਿੱਚ ਤੇ ਸ਼ਾਮੀ 5 ਵਜੇ। ਠੀਕ ਹੈ, ਤੇ ਵੈਸੇ ਸਾਡੀ ਰੈਗੂਲਰ ਵੀਡੀਓ ਜਿਹੜੀ ਆਉਂਦੀ ਉਹ ਰਾਤ 8 ਵਜੇ ਆਏਗੀ। ਲਓ ਜੀ, ਪਹਿਲੀ ਫਰੋਕ ਆ ਗਈ ਬਹੁਤ ਸੋਹਣੀ ਪਰੀ ਰਾਨੀ ਵਾਲੀ। ਠੀਕ ਹੈ, ਇਹਦੇ ਨਾਲ ਤੁਹਾਨੂੰ ਮਿਲੂਗਾ ਇਸ ਤਰ੍ਹਾਂ ਬਹੁਤ ਹੀ ਸੋਹਣਾ। ਠੀਕ ਹੈ, ਐਵੇਂ ਦੀ ਫਰੋਕ ਆਊਗੀ, ਬੈਕਲੈਸ ਆ। ਠੀਕ ਹੈ ਜੀ, ਇਹ ਸਾਈਜ਼ ਆਊਗਾ, ਸੀਮਾ ਇੰਚੀ ਟੇਪ ਫੜਾ ਦੇ ਮੈਨੂੰ। ਸਾਈਜ਼ ਆਊਗਾ ਜੀ 18 20, ਯਾਨੀ ਕਿ ਇਹ 1.5 2 ਸਾਲ ਦੇ ਬੱਚੇ ਦਾ ਪੀਸ ਆ। ਨਾਲੇ ਤੁਹਾਨੂੰ ਲੈਂਥ ਦੱਸ ਦਿੰਨੇ ਆ, ਨਾਲੇ ਤੁਹਾਨੂੰ ਦੱਸ ਦਿੰਨੇ ਆ ਜੋ ਵੀ ਇਹਦਾ ਸਾਈਜ਼ ਆ, ਤੇ ਉਸ ਦੇ ਅਕੋਰਡਿੰਗ ਹੀ ਲੈਣੀ ਆ। ਇਹਨਾਂ ਤੋਂ ਇਲਾਵਾ ਹੋਰ ਪੀਸ ਨਹੀਂ ਅਵੇਲੇਬਲ ਹੈਗੇ ਵੀ ਇਹਦੇ ਵਿੱਚ ਸਾਨੂੰ ਵੱਡਾ ਸਾਈਜ਼ ਦੇ ਦਿਓ, ਛੋਟਾ ਸਾਈਜ਼ ਦੇ ਦਿਓ, ਨਹੀਂ, ਜੋ ਹੈਗਾ ਬਸ ਇਹੀ ਹੈਗਾ। ਤੇ ਲਾਈਟ ਕਲਰ ਦੇ ਉੱਪਰ ਥੋੜੀ ਬਹੁਤੀ ਡਸਟ ਹੋ ਸਕਦੀ ਆ, ਤਾਂ ਹੀ ਤੇ ਤੁਹਾਨੂੰ ਸੇਲ ਦੇ ਰਹੇ ਹਾਂ। ਲਓ ਜੀ, 25 26 ਇੰਚ ਦੀ ਲੈਂਥ ਆ ਗਲੇ ਤੋਂ ਲੈ ਕੇ, ਇਹ ਗਲਾ ਇੱਥੋਂ ਤੱਕ ਆਊਗਾ। ਤੇ 150 ਰੁਪਏ ਦਾ ਇੱਕ ਪੀਸ ਹੋਏਗਾ, ਸ਼ਿਪਿੰਗ ਨਾਲ 50 ਰੁਪਏ ਲੱਗੇਗੀ, ਯਾਨੀ ਕਿ ਤੁਹਾਨੂੰ 200 ਰੁਪਏ ਦਾ ਸ਼ਿਪਿੰਗ ਨਾਲ ਐਡ ਕਰਕੇ 200 ਰੁਪਏ ਚ ਪੀਸ ਪਏਗਾ ਇੱਕ ਪੀਸ। ਠੀਕ ਹੈ, ਤੇ ਦੋ ਪੀਸ ਲਓਗੇ ਤੇ 450 ਦੇ ਪੈਣਗੇ। ਚੈੱਕ ਕਰ ਲਓ। ਓਕੇ, ਲਓ ਜੀ, ਨੈਕਸਟ ਪੀਸ ਆ ਗਿਆ ਜੀ ਆਪਣੇ ਕੋਲ। ਆਉਂਦਿਆਂ ਸਾਰ ਹੀ ਬਹੁਤ ਵੱਡਾ ਜਿਹਾ ਪੀਸ ਆ ਗਿਆ, ਮੈਂ ਤੁਹਾਨੂੰ ਦਿਖਾ ਦਿੰਨੀ ਆ। ਲਓ ਜੀ, ਆਫ ਵਾਈਟ ਕਲਰ ਆ ਤੇ ਖੁੱਲਾ ਡੁੱਲਾ ਵੱਡਾ ਸਾਈਜ਼ ਆ। ਠੀਕ ਹੈ, ਇਹਦੇ ਨਾਲ ਤੁਹਾਨੂੰ ਲੈਗੀ ਵਗੈਰਾ ਵੀ ਮਿਲੂਗੀ ਜ਼ਰੂਰ। ਆ ਲਓ ਜੀ, ਵੈਸੇ ਲੈਗੀ ਤੋਂ ਬਿਨਾਂ ਦਾ ਹੀ ਇਹ ਮੈਂ ਤੁਹਾਨੂੰ ਦੇ ਰਹੀ ਹਾਂ, ਅਗਰ ਲੈਗੀ ਹੋਏ ਤੇ ਮਿਲ ਜੇਗੀ, ਨਹੀਂ ਹੋਈ ਤੇ ਨਹੀਂ ਮਿਲੇਗੀ। ਲਓ ਜੀ, ਇਹ ਫੁੱਲ ਮਤਲਬ ਮੇਰੇ ਜਿੰਨੀ ਲੈਂਥ ਆ ਇਹਦੀ ਫਰੋਕ ਦੀ, ਮੇਰੇ ਪੂਰੇ ਪੈਰਾਂ ਤੱਕ ਜਾਊਗੀ। ਤੇ ਤੁਸੀਂ ਲਾਓ 14 15 ਸਾਲਾਂ ਦੀ ਕੁੜੀ ਨੂੰ ਆ ਜਾਏਗੀ, ਪਰ ਪਤਲਿਆਂ ਨੂੰ ਆਏਗੀ, ਮਤਲਬ ਬੱਚਿਆਂ ਵਾਲੀ ਫਰੋਕ ਆ। ਤੇ ਪਰ ਲੈਂਥ ਬਹੁਤ ਜ਼ਿਆਦਾ, ਜਾਂ ਤਾਂ ਤੁਸੀਂ ਆਪਣੇ ਤਰੀਕੇ ਨਾਲ ਇਹਨੂੰ ਘੱਟ ਕਰ ਸਕਦੇ ਜੇ, ਫੁੱਲ ਫਲੇਅਰ, ਓਕੇ, ਤੇ ਜਾਂ ਕੋਈ ਲੰਬਾ ਬੱਚਾ ਹੋਏਗਾ ਤੇ ਉਹਨੂੰ ਆ ਜਾਏਗੀ। ਸਿਰਫ ਤੇ ਸਿਰਫ 150 ਰੁਪਏ ਦਾ ਪੀਸ ਆ, ਜਿਹਨੇ ਸ਼ਾਪ ਤੇ ਆ ਕੇ ਲੈਣਾ। ਜੇ ਤੁਸੀਂ ਆਨਲਾਈਨ ਮੰਗਵਾਉਣਾ ਤੁਹਾਨੂੰ 200 ਰੁਪਏ ਦਾ ਪਏਗਾ। ਵੈਸੇ ਲੈਂਥ ਵੀ ਦੱਸ ਦਿੰਨੀ ਮੈਂ ਤੁਹਾਨੂੰ ਕਿੰਨੀ ਆ।
ਲਓ ਜੀ, ਲੈਂਥ ਹੈਗੀ 47 ਤੇ ਫਿਟਿੰਗ ਹੈਗੀ ਹੈ ਇਹਦੀ ਕਮਰ ਤੋਂ 16 ਇੰਚ, ਠੀਕ ਹੈ ਜੀ। 150 ਰੁਪਏ ਦਾ ਪੀਸ। ਤੇ ਇਹ ਸੇਲਾਂ ਬਾਰ-ਬਾਰ ਤੇ ਨਹੀਂ ਆਣੀਆਂ, ਤੁਸੀਂ ਸੇਲ ਦਾ ਫਾਇਦਾ ਲਓ। ਤੁਸੀਂ ਨਹੀਂ ਲੈਣਾ ਤੇ ਕਿਸੇ ਹੋਰ ਨੂੰ, ਆਂਢ ਗੁਆਂਢ ਨੂੰ, ਸਹੇਲੀਆਂ ਭੈਣਾਂ ਨੂੰ, ਰਿਸ਼ਤੇਦਾਰਾਂ ਨੂੰ ਪੁੱਛ ਸਕਦੇ ਜੇ, ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਦੱਸ ਸਕਦੇ ਜੇ, ਠੀਕ ਹੈ। ਲਓ ਜੀ, ਇਹ ਕਾਟਨ ਦਾ ਆਏਗਾ, ਸ਼ਰਾਰਾ ਗਰਾਰਾ ਸੂਟ ਆਏਗਾ, ਇਸ ਤਰ੍ਹਾਂ ਬਣਿਆ ਹੋਇਆ, ਬਹੁਤ ਹੀ ਸੋਹਣਾ। ਹੈਲੋ, ਠੀਕ ਹੈ। ਫਰੰਟ ਬੈਕ ਬਹੁਤ ਸੋਹਣੀ, ਬੈਕ ਤੇ ਜਿੱਪ ਲੱਗੀ ਹੈ, ਜਿੱਪ ਚਾਲੂ ਆ, ਠੀਕ ਹੈ। ਹੈਲੋ, ਤੇ ਨਾਲ ਆਏਗਾ ਜੀ ਇਹ ਗਰਾਰਾ, ਠੀਕ ਹੈ। ਤੇ ਸਾਈਜ਼ ਦੱਸ ਦਿੰਦੇ ਆ ਤੁਹਾਨੂੰ। ਸਾਈਜ਼ ਆਏਗਾ ਜੀ ਇਹਦਾ ਐਕਸਲ ਸਾਈਜ਼, ਐਕਸਲ ਬੱਚਿਆਂ ਵਾਲਾ ਸਾਈਜ਼ ਹੈ, ਠੀਕ ਹੈ। ਇਹਦਾ ਸਾਈਜ਼ ਆਏਗਾ 23, 29 ਇੰਚ ਲੰਬਾਈ ਆਏਗੀ ਤੇ ਇਹਦੀ ਆਏਗੀ 35 ਇੰਚ ਇਹਦੀ ਬਾਟਮ ਦੀ, ਠੀਕ ਹੈ। ਹੈਲੋ ਜੀ, 150 ਰੁਪਏ ਦਾ ਹੀ ਤੇ ਸ਼ਿਪਿੰਗ ਪਾ ਕੇ 200। ਲਓ ਜੀ, ਇੱਕ ਇਹ ਆਏਗੀ ਇਸ ਤਰ੍ਹਾਂ ਫਰੋਕ ਟਾਈਪ, ਬਹੁਤ ਹੀ ਸੋਹਣਾ ਜਿਹਾ ਪੀਸ ਆਏ, ਗਲੇ ਦਾ ਵੀ ਸਾਰਾ ਨਾ ਸਟ੍ਰੈਚੇਬਲ ਆ ਲਓ, ਠੀਕ ਆ। ਔਰ ਇੱਧਰ ਵੀ ਦੇਖੋ ਇਸ ਤਰ੍ਹਾਂ, ਠੀਕ ਹੈ। ਸਕਰਟ ਟਾਈਪ ਜਿਹਾ ਸੂਟ, ਫਰੋਕ ਜੀ ਹੈ, ਬਹੁਤ ਸੋਹਣੀ, 150 ਰੁਪਏ ਦਾ ਪੀਸ ਲੱਗੇਗਾ। ਨੰਬਰ ਸਾਈਜ਼ ਆਏਗਾ ਜੀ, ਸਾਈਜ਼ 26 ਸਾਈਜ਼ ਆ, ਯਾਨੀ ਕਿ 5 ਕੁ ਸਾਲ ਦੇ ਬੱਚੇ ਨੂੰ, 5-6 ਸਾਲ ਦੇ ਬੱਚੇ ਨੂੰ ਆ ਜਾਏਗੀ। ਲੈਂਥ ਦੱਸ ਦਿੰਨੇ ਆ ਤੁਹਾਨੂੰ। ਲਓ ਜੀ, 26। ਨੈਕਸਟ ਆ ਗਿਆ ਜੀ ਇਸ ਤਰ੍ਹਾਂ ਦਾ ਸ਼ਰਾਰਾ ਸੂਟ। ਹੁਣ ਇਹਦੇ ਵਿੱਚ ਇੱਕ ਆ ਲਓ, ਠੀਕ ਹੈ, ਇਹਦੇ ਨਾਲ ਆਊਗਾ ਗਰਾਰਾ ਸੂਟ ਆਊਗਾ ਇਸ ਤਰ੍ਹਾਂ, ਠੀਕ ਹੈ। ਤੇ ਇਹ ਆਊਗੀ ਇਹਦੇ ਨਾਲ ਕੁੜਤੀ, ਠੀਕ ਹੈ, ਇਸ ਤਰ੍ਹਾਂ। ਤੇ ਕੁੜਤੀ ਦੇ ਉੱਪਰ ਇੱਥੇ ਗਲੇ ਦੇ ਉੱਪਰ ਪੈਚ ਹੈ ਨਹੀਂ ਆ, ਪਰ ਕੋਈ ਐਡਾ ਇਸ਼ੂ ਨਹੀਂ ਹੈਗਾ ਕਿ ਪੈਚ ਨਹੀਂ ਹੈਗਾ, ਸੋਹਣਾ ਨਹੀਂ ਲੱਗੇਗਾ, ਇਸ ਤਰ੍ਹਾਂ ਹੀ ਬੜਾ ਸੋਹਣਾ ਲੱਗਦਾ ਪਿਆ। ਇਸੇ ਕਰਕੇ ਤੇ ਤੁਹਾਨੂੰ ਲੈਸ 'ਚ ਦੇ ਰਹੇ ਆ। ਅੱਗੇ ਨਵਰਾਤਰੀ, ਦੀਵਾਲੀ, ਤੁਸੀਂ ਦੋ ਚਾਰ ਵਾਰੀ ਵੀ ਬੱਚਿਆਂ ਨੂੰ ਪਾਓਗੇ, ਤੁਹਾਡੇ ਪੈਸੇ ਪੂਰੇ ਹੋ ਜਾਣੇ ਆ। ਇੰਨਾ ਸੋਹਣਾ ਜਿਹਾ ਪੀਸ ਆ। ਇਹ ਕੁੜਤੀ ਆ ਤੇ ਕੁੜਤੀ ਦੀ ਲੈਂਥ ਹੈਗੀ ਆ 22, ਫਿਟਿੰਗ ਹੈਗੀ ਆ 15, ਠੀਕ ਹੈ। ਤੁਸੀਂ ਦੇਖ ਲੈਣਾ ਬੱਚਿਆਂ ਦੇ ਹਿਸਾਬ ਨਾਲ, ਬਹੁਤ ਸੋਹਣਾ ਪੀਸ ਆ। ਹੈਲੋ ਜੀ, ਪਿੰਕ ਕਲਰ। ਨੈਕਸਟ ਆ ਜਾਊਗਾ ਇਹਦੇ ਵਿੱਚ ਨਾ ਇੱਕ ਰੈੱਡ ਕਲਰ ਵੀ ਸੀ, ਮੈਂ ਉਹ ਵੀ ਦਿਖਾ ਦਾਂ। ਹੈਲੋ, ਇਸ ਤਰ੍ਹਾਂ ਦਾ ਪੈਚ ਲੱਗਿਆ ਸੀਗਾ, ਬਟ ਉਹਦੇ ਪੈਚ ਨਹੀਂ ਹੈਗਾ, ਇਹਦੇ ਪੈਚ ਹੈਗਾ ਜੇ। ਹੈਲੋ, ਸ਼ਰਾਰਾ ਓਨੀ ਸੇਮ ਲੈਂਥ ਵਗੈਰਾ ਇਹਦੀ ਓਨੀ ਆਏਗੀ, ਥੋੜਾ ਜਿਹਾ ਇੱਕ ਨੰਬਰ ਛੋਟਾ ਲੱਗਦਾ ਏ। ਹਾਂ, ਹੈਲੋ, ਠੀਕ ਆ, ਇੱਕ ਨੰਬਰ ਛੋਟਾ ਆਊਗਾ। ਰੈੱਡ 34 ਤੇ 32 ਦੋ ਸਾਈਜ਼ ਆ। ਫਿਰ ਮਿਲੂਗਾ ਜੀ ਤੁਹਾਨੂੰ ਇਸ ਤਰ੍ਹਾਂ ਦੀ ਇੱਕ ਸੂਟ ਮਿਲੂਗਾ, ਇਹਦੇ ਨਾਲ ਤੁਹਾਨੂੰ ਪਲੇਨ ਸ਼ਾਇਦ ਪਜਾਮੀ ਮਿਲ ਜਾਊਗੀ, ਅਗਰ ਨਹੀਂ ਵੀ ਹੋਊਗੀ ਤੁਸੀਂ ਜੀਨ ਨਾਲ ਜਾਂ ਇਦਾਂ ਵੀ ਇਹਨੂੰ ਵੇਅਰ ਕਰ ਸਕਦੇ ਜੇ, ਵੈਸੇ ਹੋਊਗੀ ਇਹਦੇ ਨਾਲ ਲੈਗੀ ਵਗੈਰਾ, ਠੀਕ ਹੈ। ਤੇ ਇਹ ਵੀ ਆਊਗਾ 8 ਕੁ ਸਾਲ ਦੇ ਬੱਚੇ ਨੂੰ ਆ ਜਾਊਗਾ, 32 ਨੰਬਰ ਆ।
ਲੈਂਥ ਇਹਦੀ ਫਰੋਕ ਵਾਂਗੂ 36 ਇੰਚ ਆਊਗੀ। ਦੋ ਪੀਸ ਮੇਰੇ ਕੋਲ ਹੈਗੇ ਆ। ਇਹ ਲਓ, ਇਹ ਲਓ, ਠੀਕ ਹੈ, ਐਵੇਂ। ਇਹ 34 ਨੰਬਰ ਆ, ਉਹ 36 ਨੰਬਰ ਆ, ਓਨੀ ਕੁ ਲੈਂਥ ਆਊਗੀ 35 36 ਇਹਦੀ ਵੀ, ਠੀਕ ਹੈ। ਇਹ ਲਓ, ਬਹੁਤ ਸੋਹਣੇ ਸੋਹਣੇ ਨੈੱਟ ਵਾਲਾ ਪੀਸ ਆ। ਲਓ ਜੀ, ਲੈਗੀ ਵਗੈਰਾ ਦੇਖ ਦਾਂਗੇ ਨਾਲ। ਲਓ ਜੀ, ਪਰੀ ਰਾਣੀ ਵਾਲੀ ਇੱਕ ਹੋਰ ਫਰਾਕ ਆ ਗਈ, ਠੀਕ ਹੈ। ਥੋੜ੍ਹਾ ਜਿਹਾ ਦਾਗ ਹੈਗਾ ਬੈਕ ਸਾਈਡ ਤੇ ਇਹਦਾ ਸਾਈਜ਼ ਹੈਗਾ ਜੀ 24 ਇੰਚ। ਲਓ ਜੀ, 24 ਇੰਚ ਪਰੀ ਰਾਣੀ ਦੀ ਫਰਾਕ ਆ, 5 ਕੁ ਸਾਲ ਦੇ ਬੱਚੇ ਨੂੰ ਆਏਗੀ। ਬਹੁਤ ਹੀ ਸੋਹਣੀ ਫਰਾਕ ਆ। ਓਕੇ, ਨੈਕਸਟ ਆ ਗਿਆ ਜੀ, ਇਹ ਲਓ ਜੰਪ ਸੂਟ। ਇਹ ਅੰਦਰ ਜੰਪ ਸੂਟ ਦੀ ਟੀ-ਸ਼ਰਟ ਮਿਲੂਗੀ, 2-3 ਸਾਲ ਦੇ ਬੱਚੇ ਨੂੰ ਆਊਗਾ। ਆ ਲਓ, ਠੀਕ ਹੈ। 3 ਕੁ ਸਾਲ ਦੇ ਬੱਚੇ ਨੂੰ ਮੰਨ ਕੇ ਚਲੋ, ਜੇ ਬੱਚਾ ਜ਼ਿਆਦਾ ਮੋਟਾ ਨਹੀਂ ਹੋਏਗਾ, 3 ਕੁ ਸਾਲ ਦੇ ਬੱਚੇ ਨੂੰ 150 ਰੁਪਏ ਦਾ, ਸ਼ਿਪਿੰਗ ਪਾ ਕੇ 200। ਲਓ ਜੀ, ਇਹ ਵਾਲੀਆਂ ਫਰੋਕ ਬੋਲੀਆਂ ਬਹੁਤ ਸੋਹਣੀਆਂ, ਬਹੁਤ ਸੌਫਟ। ਇਹ ਲਓ ਜੀ, ਠੀਕ ਹੈ। ਇਹ ਲਓ ਜੀ, ਇਹਦੇ ਵਿੱਚ ਇੱਕ ਸਾਈਜ਼ ਆਊਗਾ ਇਹ ਵਾਲਾ ਛੋਟਾ। ਇਹ ਕਿਹੜਾ ਸਾਈਜ਼ ਆ, ਲਿਖਿਆ ਨਹੀਂ ਹੋਇਆ, ਮੈਂ ਲੈਂਥ ਦੱਸ ਦਿੰਦੀ ਤੁਹਾਨੂੰ। ਇਹਦੀ ਲੰਬਾਈ 23 ਇੰਚ ਆ ਇਹ ਫਰੋਕ ਦੀ, ਠੀਕ ਹੈ। ਵਾਈਟ ਐਂਡ ਇਸ ਤਰ੍ਹਾਂ ਦਾ ਸਕਰਟ ਹੁੰਦੀ ਆ ਤੇ ਇਹਦੀ ਲੈਂਥ ਆਊਗੀ ਫਰੋਕ ਦੀ, ਇਹ ਜੀਨ ਨਾਲ ਵੇਅਰ ਕਰ ਸਕਦੇ ਜੇ, 32 ਇੰਚ ਲੈਂਥ ਆਊਗੀ ਔਰ ਠੀਕ ਹੈ, 32 ਇੰਚ ਲੈਂਥ ਆਊਗੀ ਇਹਦੀ, ਇਹ ਵਾਲੀ ਫਰੋਕ ਦੀ। ਸਕਰਟ ਟਾਈਪ ਹੀ ਆ, ਸਕਰਟ ਹੀ ਲੱਗੀ ਹੋਈ ਆ ਔਰ ਸਟ੍ਰੈਚੇਬਲ ਦੇਖੋ ਕਿੰਨਾ ਸਟ੍ਰੈਚੇਬਲ ਆ, ਠੀਕ ਹੈ। ਨੈਕਸਟ ਆਏਗੀ ਜੀ ਇਹ ਵਾਲੀ ਫਰਾਕ, ਇਹਦੇ ਨਾਲ ਵੀ ਜੇ ਲੈਗੀ ਹੋਏਗੀ ਤੁਹਾਨੂੰ ਦੇ ਦਾਂਗੇ ਜ਼ਰੂਰ। ਇਹ ਲਓ, 30 ਇੰਚ, ਉਹੀ 5-7 ਸਾਲ ਦੇ ਬੱਚੇ ਨੂੰ ਆ ਜਾਏਗੀ ਫਰੋਕ, ਠੀਕ ਹੈ। ਫਰੋਕ ਸੂਟ ਆ, ਇਹਨਾਂ ਦੇ ਅੰਦਰ ਸ਼ਾਇਦ ਬਾਜੂ ਵਗੈਰਾ ਵੀ ਹੋਣਗੀਆਂ। ਲਓ ਜੀ, ਗਰਾਰਾ ਸੂਟ ਬਹੁਤ ਹੀ ਸੋਹਣਾ ਗ੍ਰੇ ਕਲਰ ਦਾ। ਇਹ ਲਓ, ਤੇ ਇਹ ਆਊਗਾ ਇਹਦੇ ਨਾਲ ਸ਼ਰਟ ਤੇ ਨੰਬਰ ਆਊਗਾ ਇਹਦਾ 30, ਯਾਨੀ ਕਿ ਉਹ 6-7 ਸਾਲ ਦੇ ਬੱਚੇ ਨੂੰ। ਥੋੜ੍ਹੇ ਜਿਹੇ ਸਟੋਨ, ਥੋੜ੍ਹੇ ਜਿਹੇ ਸਟੋਨ ਜਿੰਨੇ ਕੁ ਤੁਸੀਂ ਦੇ ਸਕਦੇ ਜੇ, ਇੰਨੇ ਕੁ ਹਲਕੇ ਹਲਕੇ ਲਾਈਟ ਆ ਇੱਧਰੋਂ ਉਤਰੇ ਹੋਏ ਆ, ਠੀਕ ਹੈ। ਹੈਲੋ ਜੀ, ਮੈਂ ਕਲੀਅਰ ਦੱਸੂੰਗੀ, ਬਾਅਦ ਵਿੱਚ ਨਹੀਂ ਕਿਸੇ ਨੇ ਕਹਿਣਾ, ਠੀਕ ਹੈ। ਗ੍ਰੇ ਕਲਰ ਬਹੁਤ ਸੋਹਣਾ ਪੀਸ ਆ, ਦੀਵਾਲੀ ਦੀਵੂਲੀ ਤੇ ਪਾਓ ਬੱਚਿਆਂ ਨੂੰ ਬਈ। ਨੈਕਸਟ ਆ ਗਿਆ ਜੀ, ਇੰਚੀ ਟੇਪ ਮੈਂ ਨਾਲੇ ਫੜੀ ਫਿਰਦੀ ਆ। ਇਹ ਲਓ, ਇਹ ਸੂਟ ਦਿਖਾਉਣੀ ਤੁਹਾਨੂੰ, ਸ਼ਰੱਗ ਸੂਟ ਆ ਗਿਆ। ਇਹ ਆ ਗਈ ਅੰਦਰ ਟੀ-ਸ਼ਰਟ ਤੇ ਸਾਈਜ਼ ਆ ਗਿਆ ਇਹਦਾ 32, 7-8 ਸਾਲ ਦੇ ਬੱਚੇ ਨੂੰ ਆਊਗਾ ਸ਼ਰੱਗ ਪੀਸ। 7, 8, 10 ਸਾਲ ਦੇ ਬੱਚੇ ਨੂੰ ਵੀ ਆ ਜਾਊਗਾ ਜੇ ਬੱਚੇ ਪਤਲੇ ਜਿਹੇ ਆ ਤੇ ਕਈ ਬੱਚੇ ਹਨਾ ਹੈਲਦੀ ਹੁੰਦੇ। ਆ ਲਓ, ਇਹ ਆਊਗਾ ਨਾਲ ਲੋਅਰ, ਲੋਅਰ ਦੇ ਉੱਪਰ ਵੀ ਦੇਖੋ ਲੱਗੇ ਹੋਏ ਆ ਇਸ ਤਰ੍ਹਾਂ ਪਰਲ ਵਗੈਰਾ ਲੱਗੇ ਹੋਏ ਆ। 150 ਰੁਪਇਆ ਪ੍ਰਾਈਸ, ਸ਼ਿਪਿੰਗ ਪਾ ਕੇ 200, 200 ਰੁਪਇਆ ਪ੍ਰਾਈਸ ਪੀਸ ਸਮਝੋ। ਲਓ ਜੀ, ਇੱਕ ਫਰਾਕ ਆ ਗਈ ਇਹ ਵਾਲੀ, ਲਓ, ਇਸ ਤਰ੍ਹਾਂ ਫਰੋਕ ਆ ਗਈ। ਸਾਈਜ਼ ਹੈਗਾ 28 ਇੰਚ, 28 ਇੰਚ ਸਾਈਜ਼ ਆ। ਇਹੋ ਹੀ ਪੀਸ ਆ, ਇਸ ਤੋਂ ਇਲਾਵਾ ਨਾ ਵੱਡਾ ਮਿਲੂਗਾ ਨਾ ਛੋਟਾ ਮਿਲੂਗਾ। ਜੋ ਵੀਡੀਓ 'ਚ ਦਿਖਾਇਆ ਜਾਊਗਾ ਉਹੀ ਮਿਲੂਗਾ। ਠੀਕ ਹੈ ਜੀ। ਇਹ ਲਓ, ਓਕੇ ਓਕੇ ਜੀ। ਲਓ ਜੀ, ਗੋਲਡਨ ਕਲਰ ਦਾ ਪੀਸ ਆ ਗਿਆ, ਛੋਟੂ ਮੋਟੂ ਜਿਹਾ, 24 ਨੰਬਰ। ਓ ਸੌਰੀ, ਗੋਲਡਨ ਕਲਰ ਦਾ ਪੀਸ ਆ ਗਿਆ 24 ਨੰਬਰ। ਠੀਕ ਹੈ ਜੀ। ਆ ਲਓ, 24 ਨੰਬਰ ਦਾ। ਲਓ ਜੀ, ਇੱਕ ਸਕਰਟ ਸੂਟ ਆ ਗਿਆ, ਇਹਦੇ ਨਾਲ ਦਾ ਇੱਕ ਮੈਂ ਸੇਲ ਕਰ ਚੁੱਕੀ ਹਾਂ ਤੇ ਇਹਦਾ ਨੰਬਰ ਹੈਗਾ 32। ਉਹੀ 5-6 ਸਾਲ ਦੇ ਬੱਚੇ ਨੂੰ ਆਊਗਾ। ਬਹੁਤ ਸੋਹਣਾ ਜਿਹਾ ਪੀਸ। ਇੱਕ ਮੇਰੀ ਭੈਣ ਮੰਗ ਵੀ ਰਹੀ ਸੀ, ਪਰ ਮੈਨੂੰ ਨੰਬਰਾਂ ਤੋਂ ਚੇਤੇ ਨਹੀਂ ਰਹਿੰਦਾ ਕਿ ਕੌਣ ਕੀ ਕਹਿ ਰਿਹਾ ਸੀਗਾ। ਤੇ ਠੀਕ ਹੈ, ਤੁਸੀਂ ਮੈਸੇਜ ਕਰਿਆ ਕਰੋ WhatsApp, ਠੀਕ ਹੈ, ਕਾਲ ਨਾ ਕਰਿਆ ਕਰੋ ਤੇ ਉਹਦਾ ਸੌਖ ਰਹਿੰਦਾ। ਇਹ ਲਓ, ਸਕਰਟ ਬਹੁਤ ਸੋਹਣਾ ਸੂਟ ਆ, 32 ਨੰਬਰ ਆ, ਵੈਸੇ 4-5 ਸਾਲ ਦੇ ਬੱਚੇ ਨੂੰ ਆਊਗਾ। ਲਓ ਜੀ, ਵਾਈਟ ਕਲਰ ਦੀ ਫਰੋਕ ਆ ਗਈ, ਬਹੁਤ ਸੋਹਣੀ। ਨੰਬਰ ਆ ਗਿਆ 30, 7-8 ਸਾਲ ਦੇ ਬੱਚੇ ਨੂੰ, 6-7 ਸਾਲ ਦੇ ਬੱਚੇ ਨੂੰ ਆਊਗੀ। ਇੰਨਾ ਸੋਹਣਾ ਜਿਹਾ ਪੀਸ ਆ ਇਹ, ਠੀਕ ਹੈ। ਤੇ ਇਹਦੇ ਨਾਲ ਦੀਆਂ ਮੈਂ ਇੱਕ ਦੋ ਪੀਸ ਸੇਲ ਕਰ ਚੁੱਕੀ ਹਾਂ, ਪਰ ਪਤਲੇ ਬੱਚੇ ਨੂੰ ਆਏਗਾ, ਜ਼ਿਆਦਾ ਮੋਟੇ ਬੱਚੇ ਨੂੰ ਨਹੀਂ ਆਏਗਾ। ਇੰਨਾ ਕੁ ਥੋੜ੍ਹਾ ਜਿਹਾ ਧਿਆਨ ਰੱਖਣਾ, ਠੀਕ ਹੈ। ਹੈਲੋ, ਲਓ ਜੀ, ਫਿਰ ਜਿਹੜੀ ਚੀਜ਼ ਦੀ ਸੀ ਸਾਰਿਆਂ ਤੋਂ ਜ਼ਿਆਦਾ ਡਿਮਾਂਡ, ਲਹਿੰਗੇ। ਲਓ ਜੀ, ਲਹਿੰਗਾ ਆ ਗਿਆ ਫਿਰ ਤੋਂ ਉਹੀ ਜਿਹੜੇ ਆਪਾਂ ਕੱਲ੍ਹ ਤੁਹਾਨੂੰ ਦਿਖਾਏ ਸੀਗੇ। ਹੈਲੋ, ਓਕੇ, ਦੇਖਦੇ ਹਾਂ ਹੁਣ ਕਿਹਨੂੰ ਮਿਲਦਾ ਏ। ਬਹੁਤ ਹੀ ਸੋਹਣਾ ਲਹਿੰਗਾ ਤੇ ਨਾਲ ਆ ਗਈ ਉਹੀ ਬੈਕਲੈਸ ਕੁੜਤੀ। ਇਹਦੇ ਆਏਗਾ ਇਸ ਤਰ੍ਹਾਂ ਥ੍ਰੈਡ ਵਰਕ, ਠੀਕ ਹੈ। ਤੇ ਉਹੀ 6-7 ਸਾਲ ਦੇ ਬੱਚੇ ਨੂੰ ਆਏਗਾ, ਠੀਕ ਹੈ। ਇਹਦੇ ਵਿੱਚ ਇੱਕ ਪਿੰਕ ਕਲਰ ਆ ਗਿਆ, ਇੱਕ ਬਲੂ ਕਲਰ ਆ ਗਿਆ, ਠੀਕ ਹੈ। ਇੰਨਾ ਸੋਹਣਾ ਜਿਹਾ ਲਹਿੰਗਾ ਆਊਗਾ। ਤੇ ਲਓ ਜੀ, ਠੀਕ ਹੈ, ਇਹ ਸੀਗੀ ਸਾਡੀ ਅੱਜ ਦੀ ਸੇਲ ਵਾਲੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।